ਪਹੁੰਚ ਗਏ ਜੀ ਅੰਮ੍ਰਿਤਸਰ। ਇੱਥੋਂ ਹੁਣ ਆਪਾਂ ਆਟੋ
ਆਪਾਂ ਪਹੁੰਚ ਚੁੱਕੇ ਹਾਂ ਜੀ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ। ਹੁਣ ਇੱਥੋਂ ਆਪਾਂ ਜਾਵਾਂਗੇ ਜੀ ਗੁਰੂ ਘਰ, ਗੁਰੂ ਘਰ ਸੰਤੋਖਸਰ। ਚਲੋ ਹੁਣ ਆਪਾਂ ਆਟੋ ਲੈ ਕੇ ਚੱਲਦੇ ਹਾਂ ਜੀ। ਜਿਹੜਾ ਤੁਸੀਂ ਆਟੋ ਲੈਣਾ ਜੀ, ਆਟੋ ਇਹ ਰੇਲਵੇ ਸਟੇਸ਼ਨ ਤੋਂ ਅੰਦਰ ਨਹੀਂ ਲੈਣਾ ਹੈਗਾ, ਇਹ ਬਾਹਰ ਮੇਨ ਰੋਡ ਤੋਂ ਲੈਣਾ, ਜਿੱਥੋਂ ਕਿ ਵੀਹ ਰੁਪਏ ਸਵਾਰੀ ਲੈਂਦੇ ਆ। ਜਿਹੜੇ ਅੰਦਰ ਜੀ ਹੁੰਦੇ ਉਹ ਡੇਢ ਸੌ ਦੋ ਸੌ ਰੁਪਏ ਮੰਗਦੇ ਆ।
ਬਾਬਾ ਜੀ ਜਾ ਕੇ ਆਉਂਦੇ ਆ।
ਨਵੂ,
ਫਿਰ ਜਾ ਜੂ ਵੀ ਨਹੀਂ ਹੋਣਾ, ਮੈਨੂੰ ਪਤਾ।
ਕਿਆ ਬੋਲਣਾ ਚਾਹੂੰਗਾ ਇਸ ਮੌਕੇ ਤੇ ਤੂੰ? ਕਿ ਤੂੰ ਖੁਸ਼ ਆ? ਕਿੰਨਾ ਕੁ ਖੁਸ਼ ਆ ਤੂੰ, ਹੈਂ ਦੱਸ, ਘੁੰਮ ਕੇ ਮੌਜ ਮਸਤੀ ਕਰਕੇ।
ਪਹੁੰਚ ਗਏ ਹਾਂ ਜੀ ਗੁਰਦੁਆਰਾ ਸੰਤੋਖਸਰ। ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸੰਤੋਖਸਰ ਸਾਹਿਬ ਜੀ। ਅੱਜ ਅਸੀਂ ਆਏ ਹੋਏ ਹਾਂ ਜੀ ਗੁਰਦੁਆਰਾ ਸੰਤੋਖਸਰ ਸਾਹਿਬ ਅੰਮ੍ਰਿਤਸਰ ਦੇ ਵਿੱਚ। ਇਸ ਦਾ ਜੋ ਇਤਿਹਾਸ ਹੈ ਤੁਹਾਨੂੰ ਮੈਂ ਦੱਸਦਾ ਜੀ। ਜੇ ਤੁਸੀਂ ਇਹ ਸਰੋਵਰ ਦੇਖ ਰਹੇ ਹੋ ਨਾ ਜੀ, ਇਸ ਦੀ ਜਿਹੜੀ ਖੁਦਾਈ ਸੀਗੀ ਜੀ, ਇਹ ਗੁਰੂ ਅਮਰਦਾਸ ਜੀ ਦੇ ਕਹੇ ਤੇ ਕਰਾਈ ਗਈ ਸੀਗੀ। ਇਹ ਉਹਨਾਂ ਨੇ ਭਾਈ ਜੇਠਾ ਜੀ ਨੂੰ ਕਿਹਾ ਸੀਗਾ, ਜੋ ਕਿ ਬਾਅਦ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਂ ਨਾਲ ਜਾਣੇ ਗਏ ਨੇ। ਇਸ ਸਰੋਵਰ ਦੀ ਖੁਦਾਈ ਗੁਰੂ ਰਾਮਦਾਸ ਜੀ ਨੇ ਸੋਲਾਂ ਸੌ ਉਨੱਤੀ ਈਸਵੀ ਵਿੱਚ ਆਰੰਭ ਕੀਤੀ ਸੀ ਅਤੇ ਇਸ ਨੂੰ ਗੁਰੂ ਅਰਜਨ ਦੇਵ ਜੀ ਨੇ ਸੋਲਾਂ ਸੌ ਪੰਤਾਲੀ ਵਿੱਚ ਸੰਪੰਨ ਕੀਤਾ ਸੀ। ਇਸ ਸਰੋਵਰ ਦੀ ਖੁਦਾਈ ਦੇ ਦੌਰਾਨ ਇਸ ਸਰੋਵਰ ਦੇ ਵਿੱਚ ਇੱਕ ਗੁਫਾ ਮਿਲੀ, ਜਿਸ ਵਿੱਚ ਭਾਈ ਸੰਤੋਖ ਜੀ ਉਸ ਪ੍ਰਮਾਤਮਾ ਦੀ ਭਗਤੀ ਵਿੱਚ ਲੀਨ ਸਨ। ਸਿੰਘਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਦੱਸਿਆ, ਗੁਰੂ ਜੀ, ਸਰੋਵਰ ਅੰਦਰ ਇੱਕ ਗੁਫਾ ਹੈ ਅਤੇ ਉਸ ਵਿੱਚ ਇੱਕ ਸਾਧੂ ਭਗਤੀ ਕਰ ਰਿਹਾ ਜਿਸ ਦੇ ਚਿਹਰੇ ਉੱਤੇ ਬਹੁਤ ਨੂਰ ਹੈ। ਫਿਰ ਗੁਰੂ ਜੀ ਸਿੰਘਾਂ ਦੇ ਨਾਲ ਗੁਫਾ ਵਿੱਚ ਜਾਂਦੇ ਹਨ ਤੇ ਭਾਈ ਸੰਤੋਖ ਜੀ ਨੂੰ ਭਗਤੀ ਤੋਂ ਜਗਾਉਂਦੇ ਹਨ ਅਤੇ ਆਵਾਗਮਨ ਤੋਂ ਮੁਕਤ ਕਰ ਦਿੰਦੇ ਹਨ।